वगैरह है आपके पास? किस किस जगह चोट लगी है आपको? अच्छा, सही, ठीक है।
ਸਾਡੀ ਨਾ ਉੱਥੇ ਲੜਾਈ ਹੋਈ ਸੀ ਸ਼ਮਸਾਬਾਦ ਤੇ ਅਸੀਂ ਗਏ ਆ ਮਿਲਟਨ ਥਾਣੇ। ਉਹਨਾਂ ਨੇ ਸਾਨੂੰ ਇੱਥੇ ਭੇਜਿਆ ਕਿ ਤੁਹਾਡਾ ਸਾਰਾ ਮਸਲਾ ਮਸਾਇਲ ਜਿਹੜਾ ਉੱਥੇ ਹੀ ਹੱਲ ਹੋਏਗਾ ਤੇ ਇੱਥੇ ਆਏ ਅਸੀਂ, ਇਹਨਾਂ ਨੇ ਬਹੁਤ ਅੱਛਾ ਕੋਆਪਰੇਟ ਕੀਤਾ ਤੇ ਕੋਈ ਸਾਨੂੰ ਯਾਨੀ ਕਿ ਖਪਣ ਖਪਾਉਣ ਦੀ ਜ਼ਰੂਰਤ ਨਹੀਂ ਪਈ। ਤੇ ਅਸੀਂ ਆਈਜੀ ਸਾਹਿਬ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨੇ ਆ ਕਿ ਇਸ ਕੰਮ ਨੂੰ ਵਧਾਓ ਤੇ ਸਾਰੇ ਹਸਪਤਾਲਾਂ ਦੇ ਵਿੱਚ ਕਰੋ ਕਿ ਹਰ ਗਰੀਬ ਆਦਮੀ ਦੀ ਅਗਰ ਕੋਈ ਮਸਲਾ ਮਸਾਇਲ ਹੁੰਦਾ ਤਾਂ ਉਹਨਾਂ ਮਸਲਾ ਫੌਰੀ ਹੱਲ ਹੋਵੇ।
ਕਿਸੇ ਨੇ ਪੈਸੇ ਵਗੈਰਾ ਦੇ ਮੁਤਾਲਬਾ ਕੀਤਾ?
ਨਹੀਂ ਜੀ, ਕੋਈ ਮੁਤਾਲਬਾ ਨਹੀਂ ਕੀਤਾ, ਕੋਈ ਪੈਸੇ ਨਹੀਂ ਲਿਆ ਸੀ। ਯਾਨੀ ਕਿ ਆਈਡੀ ਜਿਹੜੀ ਉਹਨਾਂ ਨੇ ਸਾਨੂੰ ਡਾਕੂਮੈਂਟ ਕਿਹਾ ਸੀ, ਉਹਨਾਂ ਨੂੰ ਦਿੱਤੇ ਨੇ ਤੇ ਉਹਨਾਂ ਨੇ ਸਾਨੂੰ ਡਾਕਟਰਾਂ ਬਣਾ ਦਿੱਤੀਆਂ ਨੇ।
ਤੇ ਬਿਹੇਵ ਕਿਸ ਤਰ੍ਹਾਂ ਸੀ ਇਹਨਾਂ ਦਾ?
ਬਹੁਤ ਅੱਛਾ ਬਿਹੇਵ ਆ ਜੀ, ਅੱਲਾਹ ਤਾਲਾ।
ਕਿਸੇ ਨੇ ਕੋਈ ਗਾਲੀ ਗਲੋਚ, ਕੋਈ ਬਦਤਮੀਜ਼ੀ ਨਹੀਂ ਕੀਤੀ?
ਨਹੀਂ ਨਹੀਂ, ਕੋਈ ਬਦਤਮੀਜ਼ੀ ਨਹੀਂ, ਕੋਈ ਗਾਲੀ ਗਲੋਚ ਨਹੀਂ, ਬਹੁਤ ਅੱਛਾ।